ਖਹਿਰਾ ਸਾਹਿਬ, ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਕਿਵੇਂ ਰਿਸਪੌਂਸ ਮਿਲ ਰਿਹਾ ਹੈ?
ਆਹ ਦੇਖ ਲਓ ਤੁਸੀਂ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਪਿੱਛੇ, ਇਹ ਸਾਡਾ ਰੋਡ ਸ਼ੋਅ ਹੈ। ਮੈਨੂੰ ਅਕਾਲੀ ਮਿਲਦੇ ਨੇ, ਕੱਟੜ ਔਰ ਅੰਮ੍ਰਿਤਧਾਰੀ ਬੀਬੀਆਂ, ਬੰਦੇ, ਉਹ ਕਹਿੰਦੇ ਅਸੀਂ ਸਾਰੀ ਜ਼ਿੰਦਗੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਰ ਤੈਨੂੰ ਜ਼ਰੂਰ ਪਾਵਾਂਗੇ।
ਮੀਤ ਹੇਰ ਜੀ ਕਹਿ ਰਹੇ ਨੇ ਵੀ ਇਹ ਤਿਲਕਣਬਾਜ਼ੀ ਹੋ ਗਈ ਸੀਗੀ ਬਾਈ ਇਲੈਕਸ਼ਨ ਦੇ ਵਿੱਚ। ਇਸ ਵਾਰ ਕਹਿੰਦੇ ਸਾਡਾ ਕਿਲ੍ਹਾ ਹੈ, ਸਾਡੀ ਰਾਜਧਾਨੀ ਹੈ, ਅਸੀਂ ਪਹਿਲਾਂ ਵੀ ਸਾਡੀ ਰਾਜਧਾਨੀ, ਹੁਣ ਵੀ ਅਸੀਂ ਹੁਣ ਜਿੱਤਾਂਗੇ।
ਆ ਢਾਉਣ ਚੱਲੇ ਰਾਜਧਾਨੀ ਅਸੀਂ, ਪਹਿਲੀ ਤਰੀਕ ਨੂੰ ਢਾਹ ਕੇ ਪਰੇ ਕਰਨੀ ਆ। ਪੰਜਾਬ ਦੇ ਲੋਕਾਂ ਦੀ ਰਾਜਧਾਨੀ ਖੜੀ ਕਰਨੀ ਸੰਗਰੂਰ 'ਚ, ਸਿੱਖਾਂ ਦੀ ਰਾਜਧਾਨੀ ਖੜੀ ਕਰਨੀ ਸੰਗਰੂਰ 'ਚ। ਐਨਐਸਏ ਵਾਲੇ ਜਿਨ੍ਹਾਂ ਨੇ ਲਾਇਆ, ਉਹ ਰਹਿਣ ਨਹੀਂ ਦਿਆਂਗੇ।
ਸਿਮਰਜੀਤ ਮਾਨ ਕਹਿ ਰਹੇ ਨੇ ਜੀ ਵੀ ਮੈਂ ਦੀਪ ਸਿੱਧੂ ਨੂੰ ਜਾਂ ਮੈਂ ਸਿੱਧੂ ਮੂਸੇ ਨੂੰ, ਮੈਂ ਕਹਿੰਦੇ ਮੈਨੂੰ ਕੋਈ ਸਪੋਰਟ ਨਹੀਂ ਸੀ, ਉਹਦੇ ਕਰਕੇ ਮੈਂ ਜਿੱਤਿਆ। ਲੇਕਿਨ ਜਿੱਥੇ ਹੁਣ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਪਿਤਾ ਜੀ ਤੁਹਾਡੇ ਸਮਰਥਨ ਦੇ ਵਿੱਚ ਨੇ, ਉਹ ਵੀ ਇਤਰਾਜ਼ ਕਰ ਰਹੇ ਨੇ, ਕਿਵੇਂ ਦੇਖ ਰਹੇ ਹੋ?
ਤੇ ਫਿਰ ਦੀਪ ਸਿੱਧੂ ਦੀ ਤੇ ਸ਼ੁਭਦੀਪ ਸਿੱਧੂ ਮੂਸੇਵਾਲੇ ਫੋਟੋਆਂ ਕਿਉਂ ਲਾਈਆਂ? ਫਿਰ ਫੋਟੋਆਂ ਵੀ ਲਾਹ ਦਿਓ।
13-0 ਨੂੰ ਕਿਵੇਂ ਦੇਖ ਰਹੇ ਹੋ?
ਦਿਖਾ ਦਿਓ ਸ਼ੋਅ 013।
ਦਾ ਆਖਰੀ ਦਿਨ ਹੈ, ਸੁਖਪਾਲ ਸਿੰਘ ਖਹਿਰਾ ਜੀ ਆਪਣੇ ਕਾਫਲੇ ਦੇ ਨਾਲ, ਰੋਡ ਸ਼ੋਅ ਦੇ ਨਾਲ, ਵੱਡੇ ਰੋਡ ਸ਼ੋਅ ਦੇ ਨਾਲ ਅੱਜ ਆਪਣੇ ਸਮਰਥਕਾਂ ਦੇ ਨਾਲ ਨੇ, ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਕਿਵੇਂ ਰਿਸਪੌਂਸ ਮਿਲ ਰਿਹਾ ਹੈ?
ਆਹ ਦੇਖ ਲਓ ਤੁਸੀਂ, ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਪਿੱਛੇ, ਇਹ ਸਾਡਾ ਰੋਡ ਸ਼ੋਅ ਹੈ। ਵਾਹਿਗੁਰੂ ਦੀ ਕਿਰਪਾ ਨਾਲ ਸੰਗਰੂਰ ਦੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਤਾਂ ਪਿੰਡਾਂ ਦੇ ਵਿੱਚੋਂ ਜਦੋਂ ਮੈਂ ਜਾਂਦਾ ਸੀ, ਉੱਥੇ ਪਤਾ ਲੱਗ ਗਿਆ ਸੀਗਾ ਕਿ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਜਿੱਤ ਹੋਊਗੀ। ਇਹ ਲਾਮਿਸਾਲ ਰੋਡ ਸ਼ੋਅ ਹੈ ਔਰ ਲੋਕ, ਹਰ ਪਾਰਟੀ ਦੇ ਲੋਕਾਂ ਨੇ ਮੇਰਾ ਸਮਰਥਨ ਕੀਤਾ। ਮੈਨੂੰ ਲੋਕੀ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਵੋਟਾਂ ਪਾਉਣਗੇ। ਮੈਨੂੰ ਅਕਾਲੀ ਮਿਲਦੇ ਨੇ, ਕੱਟੜ ਔਰ ਅੰਮ੍ਰਿਤਧਾਰੀ ਬੀਬੀਆਂ, ਬੰਦੇ, ਉਹ ਕਹਿੰਦੇ ਅਸੀਂ ਸਾਰੀ ਜ਼ਿੰਦਗੀ ਕਾਂਗਰਸ ਨੂੰ ਵੋਟ ਨਹੀਂ ਪਾਈ, ਪਰ ਤੈਨੂੰ ਜ਼ਰੂਰ ਪਾਵਾਂਗੇ। ਬਸ ਇੱਥੇ ਤੁਸੀਂ ਲਾ ਲਓ ਅੰਦਾਜ਼ਾ ਕਿ ਸਾਨੂੰ ਸਾਰੇ ਵਰਗਾਂ ਦੇ ਲੋਕਾਂ ਨੇ ਵੋਟ ਪਾਉਣੀ, ਸਾਰੀਆਂ ਪਾਰਟੀਆਂ ਨੇ, ਪਾਰਟੀ ਬਾਜ਼ੀ ਤੋਂ ਉੱਤੇ, ਔਰ ਮੈਂ ਹੰਕਾਰ ਨਾ ਸਮਝੋ, ਬਹੁਤ ਵਧੀਆ ਜਿੱਤ ਹੋਈ। ਧੰਨਵਾਦ।
ਸਰ, ਮੀਤ ਹੇਰ ਜੀ ਕਹਿ ਰਹੇ ਨੇ ਵੀ ਇਹ ਤਿਲਕਣਬਾਜ਼ੀ ਹੋ ਗਈ ਸੀਗੀ ਬਾਈ ਇਲੈਕਸ਼ਨ ਦੇ ਵਿੱਚ। ਇਸ ਵਾਰ ਕਹਿੰਦੇ ਸਾਡਾ ਕਿਲ੍ਹਾ ਹੈ, ਸਾਡੀ ਰਾਜਧਾਨੀ ਹੈ, ਅਸੀਂ ਪਹਿਲਾਂ ਵੀ ਸਾਡੀ ਰਾਜਧਾਨੀ, ਹੁਣ ਵੀ ਅਸੀਂ ਹੁਣ ਜਿੱਤਾਂਗੇ।
ਆ ਢਾਉਣ ਚੱਲੇ ਰਾਜਧਾਨੀ ਅਸੀਂ, ਪਹਿਲੀ ਤਰੀਕ ਨੂੰ ਢਾਹ ਕੇ ਪਰੇ ਕਰਨੀ ਆ ਔਰ ਪੰਜਾਬ ਦੇ ਲੋਕਾਂ ਦੀ ਰਾਜਧਾਨੀ ਖੜੀ ਕਰਨੀ ਸੰਗਰੂਰ 'ਚ, ਸਿੱਖਾਂ ਦੀ ਰਾਜਧਾਨੀ ਖੜੀ ਕਰਨੀ ਸੰਗਰੂਰ 'ਚ। ਐਨਐਸਏ ਵਾਲੇ ਜਿਨ੍ਹਾਂ ਨੇ ਲਾਇਆ, ਉਹ ਰਹਿਣ ਨਹੀਂ ਦਿਆਂਗੇ। ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਇਹ ਦਿੱਲੀ, ਇਹ ਕੇਜਰੀਵਾਲ ਦੇ ਬੱਚੇ ਆ, ਅਸੀਂ ਉਸ ਬਾਜਾਂ ਵਾਲੇ ਦੇ ਬੱਚੇ। ਧੰਨਵਾਦ।
ਸੋ ਇੱਕ ਸਰ ਲਾਸਟ ਸਵਾਲ, ਖਹਿਰਾ ਜੀ, ਇੱਕ ਲਾਸਟ ਸਵਾਲ ਹੈ, ਇੱਕ ਲਾਸਟ ਸਵਾਲ ਹੈ। ਸਿਮਰਜੀਤ ਮਾਨ ਕਹਿ ਰਹੇ ਨੇ ਜੀ ਵੀ ਮੈਂ ਦੀਪ ਸਿੱਧੂ ਨੂੰ ਜਾਂ ਮੈਂ ਸਿੱਧੂ ਮੂਸੇ ਨੂੰ, ਮੈਂ ਕਹਿੰਦੇ ਮੈਨੂੰ ਕੋਈ ਸਪੋਰਟ ਨਹੀਂ ਸੀ, ਉਹਦੇ ਕਰਕੇ ਮੈਂ ਜਿੱਤਿਆ। ਲੇਕਿਨ ਜਿੱਥੇ ਹੁਣ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਪਿਤਾ ਜੀ ਤੁਹਾਡੇ ਸਮਰਥਨ ਦੇ ਵਿੱਚ ਨੇ, ਉਹ ਵੀ ਇਤਰਾਜ਼ ਕਰ ਰਹੇ ਨੇ, ਕਿਵੇਂ ਦੇਖ ਰਹੇ ਹੋ?
ਤੇ ਫਿਰ ਦੀਪ ਸਿੱਧੂ ਦੀ ਤੇ ਸ਼ੁਭਦੀਪ ਸਿੱਧੂ ਮੂਸੇਵਾਲੇ ਫੋਟੋਆਂ ਕਿਉਂ ਲਾਈਆਂ? ਫਿਰ ਫੋਟੋਆਂ ਵੀ ਲਾ ਦਿਓ, ਨਾਲੇ ਫੋਟੋਆਂ ਲਾਈ ਜਾਂਦੇ, ਨਾਲੇ ਉਹਦੇ ਮਾਪਿਓ ਨੂੰ ਗਦਾਰ ਕਹੀ ਜਾਂਦੇ ਆ।
ਨਹੀਂ, ਤੁਹਾਡੇ ਸਮਰਥਨ ਤੇ ਵੀ ਇਤਰਾਜ਼ ਹੈ ਵੀ ਬਲਕੌਰ ਸਿੰਘ ਤੁਹਾਡੇ ਨਾਲ ਕਿਉਂ ਘੁੰਮ ਰਹੇ ਨੇ?
ਉਹਦਾ ਪੁਰਾਣਾ ਕਾਂਗਰਸ, ਉਹਦਾ ਮੁੰਡਾ ਕਾਂਗਰਸ ਦਾ ਇਲੈਕਸ਼ਨ ਲੜਿਆ ਜੀ। ਇਸ ਕਰਕੇ ਮਾਨ ਸਾਹਿਬ 80 ਪਲੱਸ ਦੇ ਹੋ ਗਏ, ਥੋੜਾ ਰੈਸਟ ਕਰਨ ਔਰ ਇਹ ਵੀ ਦੱਸਣ ਕਿ ਉਹਨਾਂ ਨੇ ਬੀਜੇਪੀ ਦੇ ਰਾਸ਼ਟਰਪਤੀ ਦੇ ਉਮੀਦਵਾਰ ਨੂੰ ਆਪਣੀ ਵੋਟ ਕਿਉਂ ਪਾਈ ਸੀ। ਧੰਨਵਾਦ।
ਸਰ, 13-0 ਨੂੰ ਕਿਵੇਂ ਦੇਖ ਰਹੇ ਹੋ? ਲਾਸਟ ਸਵਾਲ ਹੈ, 13-0 ਨੂੰ ਕਿਵੇਂ ਦੇਖ ਰਹੇ ਹੋ?
ਆਹ ਦਿਖਾ ਦਿਓ ਸ਼ੋ 013।
ਸੋ ਇਹ ਰੋਡ ਸ਼ੋਅ ਦੀ ਮੈਂ ਇੱਕ ਵਾਰ ਫੇਰ ਗੱਲ ਕਰਾਂਗਾ ਵੀ ਆਪਾਂ ਰੋਡ ਸ਼ੋਅ ਦਿਖਾ ਦਈਏ। ਸੋ ਲਗਾਤਾਰ ਤੁਸੀਂ ਦੇਖ ਰਹੇ ਹੋ ਰੋਡ ਸ਼ੋਅ ਦੀਆਂ ਝਲਕੀਆਂ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਸੁਖਪਾਲ ਸਿੰਘ ਖਹਿਰਾ ਇੱਕ ਵੱਡੇ ਰੋਡ ਸ਼ੋਅ ਦੇ ਨਾਲ ਆਪਣੇ ਸਮਰਥਕਾਂ ਦੇ ਨਾਲ ਸੰਗਰੂਰ ਵੱਲ ਵਧਦੇ ਹੋਏ, ਵੱਡਾ ਰੋਡ ਸ਼ੋਅ ਹੈ। ਸੋ ਇੱਧਰ ਸਾਡੇ ਨਾਲ ਸਮਰਥਕ ਨੇ। ਭਾਜੀ, ਕਿਵੇਂ ਲੱਗ ਰਿਹਾ ਹੈਗਾ ਰੋਡ ਸ਼ੋਅ ਤੁਸੀਂ ਅੱਜ ਕੱਢ ਰਹੇ ਹੋਗੇ, ਲੇਕਿਨ ਤੁਸੀਂ
ਅੱਜ ਰੋਡ ਸ਼ੋਅ ਨੇ ਰਿਜ਼ਲਟ ਤੈਅ ਕਰਤਾ ਵੀ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ ਆ।
ਪਰ 13-0 ਦੀ ਗੱਲ ਕਿਤੇ ਨਾ ਕਿਤੇ ਕਹਿੰਦੇ ਮਾਨ ਸਾਹਿਬ ਵੀ ਕਹਿ ਰਹੇ ਨੇ ਵੀ 13-0 ਕਰਾਂਗੇ, ਤੇ ਮੈਂ ਖਹਿਰਾ ਸਾਹਿਬ ਨੂੰ ਪੁੱਛਿਆ ਸੀ।
ਮਾਨ ਸਾਹਿਬ ਦੀ ਜ਼ੀਰੋ ਤੈਅ ਆ, ਮਾਨ ਸਾਹਿਬ ਦੀ Aam Aadmi Party ਦੀ ਜ਼ੀਰੋ ਤੈਅ ਆ। ਉਹ ਆਪਦੇ ਮੂੰਹੋਂ ਪਹਿਲੇ ਬਹੁਤ ਦਿਨਾਂ ਦੀ ਦੱਸ, ਤੁਸੀਂ ਸਮਝ ਨਹੀਂ ਸਕੇ ਉਹਨਾਂ ਨੂੰ।
ਅੱਛਾ ਸਰ, ਇੱਕ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਾਂਗਾ, ਕਿਉਂਕਿ ਬਾਰ-ਬਾਰ ਨਾ ਸੁਖਪਾਲ ਸਿੰਘ ਖਹਿਰਾ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਮੀਤ ਹੇਅਰ ਵੱਲੋਂ, ਇਹ ਕਹਿ ਕੇ ਵੀ ਇਹਨਾਂ ਨੂੰ 10 ਪਿੰਡਾਂ ਦਾ ਨਹੀਂ ਪਤਾ। ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਲੋਕ ਸਭਾ ਦੇ ਵਿੱਚ ਮੁੱਦੇ ਚੁੱਕਣ ਦੇ ਲਈ ਕਿਸੇ ਹਲਕੇ ਦੇ 10 ਪਿੰਡਾਂ ਦਾ ਨਾਮ ਪਤਾ ਹੋਣਾ ਜ਼ਰੂਰੀ ਹੈ?
ਮੀਤ ਹੇਅਰ ਨੂੰ ਇਹ ਪੁੱਛੋ ਵੀ ਪਿੰਡਾਂ ਪੁੰਡਾਂ ਦੀ ਜਾਣਕਾਰੀ ਤਾਂ ਬਹੁਤ 2, 4, 10, 20 ਦਿਨਾਂ 'ਚ, ਮਹੀਨੇ 'ਚ ਲੱਗ ਜਾਂਦੀ ਹੈ ਬੰਦੇ ਨੂੰ। ਸੁਖਪਾਲ ਸਿੰਘ ਖਹਿਰਾ ਪੰਜਾਬ ਦਾ ਵਸਿੰਦਾ, ਇਹਨੂੰ ਪੁੱਛੋ ਜਿਹੜੇ ਰਾਜ ਸਭਾ ਦੇ 7 ਬੰਦੇ ਬਣਾਏ ਆ, ਉਹਨਾਂ ਨੂੰ ਪੰਜਾਬ ਦੇ ਕਿਸੇ ਪਿੰਡ ਦਾ ਨਾਂ ਪਤਾ? ਉਹਨਾਂ ਨੂੰ ਪਤਾ? ਉਹਨਾਂ ਨੇ ਕੋਈ ਮੁੱਦਾ ਚੱਕਿਆ? ਸੁਖਪਾਲ ਸਿੰਘ ਖਹਿਰਾ ਲੋਕਾਂ ਦਾ ਲੀਡਰ ਹੈ, ਪੰਜਾਬ ਦਾ ਲੀਡਰ ਹੈ।
ਨਹੀਂ, ਜੇ ਮੰਨ ਕੇ ਕੋਈ ਵੀ ਲੋਕ ਸਭਾ ਜਿੱਤ ਕੇ ਜਾਂਦਾ, ਜੇ ਉਹ ਮੰਨ ਲਓ ਆਪਣੇ ਹਲਕੇ ਦੇ 100 ਪਿੰਡਾਂ ਦੇ ਨਾਂ ਯਾਦ ਕਰ ਲੈਂਦਾ, ਕਿ ਉਹਦੇ ਨਾਲ ਪੰਜਾਬ ਦੇ ਮੁੱਦੇ ਹੱਲ ਹੋਣਗੇ?
ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ, ਤਾਂ ਭਟਕਾ ਰਹੇ ਆ। ਮੀਤ ਹੇਅਰ ਜਵਾਬ ਦੇਵੇ 2.5 ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ ਕੀ ਹੈ? ਉਹ ਕੈਬਨਿਟ ਦਾ ਮਿਨਿਸਟਰ ਹੈ, ਉਹਦੇ ਕੋਲੇ ਕੋਈ 10 ਕੰਮ ਹੈ? ਕੋਈ 10 ਕੰਮ ਹੈ ਗਿਣਾਉਣ ਲਈ? ਉਹਦੇ ਕੋਲੇ ਕੋਈ ਕੰਮ ਨਹੀਂ, ਉਹ ਤਾਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਸੋ ਇੱਕ ਮੈਂ ਲੇਡੀਜ਼ ਵਾਸਤੇ ਸਵਾਲ ਜ਼ਰੂਰ ਪੁੱਛਾਂਗਾ, ਕਿਉਂਕਿ ਲੇਡੀਜ਼ ਨਾਲ ਬੜੇ ਵੱਡੇ ਵਾਅਦੇ ਸੀ Aam Aadmi Party ਦੇ, ਉਹਨਾਂ 1000 ਦੀ ਗਰੰਟੀ ਪਹਿਲਾਂ ਪੂਰੀ ਨਹੀਂ ਕੀਤੀ, ਹੁਣ ਇਲੈਕਸ਼ਨ ਦੌਰਾਨ ਵੱਡਾ ਬਿਆਨ ਆ ਗਿਆ ਹੈਗਾ ਮਾਨ ਸਾਹਿਬ ਦਾ, ਕਹਿੰਦੇ ਅਸੀਂ ਹੁਣ 1000 ਨਹੀਂ 1100 ਦਵਾਂਗੇ। ਇੱਕ ਇਹ ਵਾਅਦਾ, ਦੂਸਰੇ ਪਾਸੇ ਆਪਾਂ ਸਵਾਤੀ ਮਾਲੀਵਾਲ ਦੀ ਗੱਲ ਕਰੀਏ, ਉਹਨਾਂ ਰਾਜ ਸਭਾ ਮੈਂਬਰ Aam Aadmi Party ਦੀ, ਸੀਐਮ ਹਾਊਸ ਦਿੱਲੀ 'ਚ ਕੀ ਹੋਇਆ ਤੁਸੀਂ ਸਭ ਨੇ ਦੇਖਿਆ, ਉਹਨੂੰ ਕਿਵੇਂ ਦੇਖ ਰਹੇ ਹੋ? ਤੇ ਇੱਧਰ ਪੰਜਾਬ ਦੇ ਵਿੱਚ 13 ਦੇ ਵਿੱਚੋਂ ਇੱਕ ਵੀ ਸੀਟ ਦੇ ਉੱਪਰੋਂ ਦੀ ਔਰਤ ਉਮੀਦਵਾਰ ਨਹੀਂ, ਕਿਵੇਂ ਦੇਖ ਰਹੇ ਹੋ ਫਿਰ?
ਦੇਖੋ, Aam Aadmi Party ਜਿਹੜੀ ਆ ਉਹ ਲੇਡੀਜ਼ ਦਾ ਕਿੰਨਾ ਕੁ ਸਤਿਕਾਰ ਕਰਦੀ ਹੈ, ਇਹ ਜੱਗ ਜ਼ਾਹਰ ਹੈ। ਆ ਪਿਛਲੇ 2 ਸਾਲਾਂ ਦੇ ਵਿੱਚ ਕਿੰਨੀਆਂ ਇਹਨਾਂ ਦੀਆਂ ਕੈਬਨਿਟ ਮੰਤਰੀਆਂ ਦੀਆਂ, ਐਮਐਲਏ ਦੀਆਂ ਸੀੜੀਆਂ ਆ ਗਈਆਂ। ਫਿਰ ਜਿਹੜੀ ਕਿੰਨੀ ਸਤਿਕਾਰਯੋਗ ਸੀ ਉਹ ਸਵਾਤੀ ਮਾਲੀਵਾਲ, ਉਹਨੂੰ ਇਹਨਾਂ ਨੇ ਸੀਐਮ ਦੇ ਘਰ ਦੇ ਵਿੱਚ ਕੁੱਟਮਾਰ ਕੀਤੀ ਹੈ। ਬਾਕੀ ਜਿਹੜਾ 21 ਆ 1100 ਰੁਪਏ ਦੀ ਗੱਲ ਕਰਦੇ ਆ, 2 ਸਾਲਾਂ ਨੂੰ 2100 ਤੇ ਆਏ ਨੇ, ਦੇਣਾ ਦੂਣਾ ਇਹਨਾਂ ਨੇ ਕੁਝ ਨਹੀਂ। ਇਹ ਸਰ ਝੂਠੇ ਲਾਰੇ ਇਹਨਾਂ ਦੇ।
ਅੱਛਾ, ਸੰਗਰੂਰ ਦੀ ਸੀਟ ਤੇ ਦੇਖੀਏ, ਤੁਸੀਂ ਨਾਲ ਰਹੇ ਹੋ ਖਹਿਰਾ ਸਾਹਿਬ ਦੇ, ਰਿਸਪੌਂਸ ਕਿਸ ਤਰ੍ਹਾਂ ਦਾ, ਕੀ ਲੱਗ ਰਿਹਾ ਵੀ ਸੁਖਪਾਲ ਸਿੰਘ ਖਹਿਰਾ ਦੀ ਟੱਕਰ ਦੇ ਵਿੱਚ ਕੋਈ ਹੈ?
ਸੁਖਪਾਲ ਸਿੰਘ ਖਹਿਰਾ ਵਨ ਸਾਈਡਡ ਜਿੱਤ ਪ੍ਰਾਪਤ ਕਰ ਰਹੇ ਆ ਬਹੁਤ ਵੱਡੇ ਮਾਰਜਨ ਦੇ ਨਾਲ। ਆਹ ਤੁਸੀਂ ਸਬੂਤ ਤੁਸੀਂ ਅੱਜ ਦੇਖ ਸਕਦੇ ਹੋ, ਹਜ਼ਾਰਾਂ ਗੱਡੀ ਇਹਨਾਂ ਦੇ ਸਮਰਥਨ ਚ ਆਈ ਆ।
ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੇ ਆ।
ਅੱਛਾ ਸਰ, ਤੁਸੀਂ ਆਪਣੇ ਵੋਟਰਾਂ ਨੂੰ ਤੁਸੀਂ ਅਪੀਲ ਕੀ ਕਰੋਗੇ ਖਹਿਰਾ ਸਾਹਿਬ ਵੱਲੋਂ?
ਮੈਂ ਤਾਂ ਸੰਗਰੂਰ ਦੇ ਲੋਕਾਂ ਨੂੰ ਸਿਰਫ ਇੰਨੀ ਗੱਲ ਕਹੂੰਗਾ ਕਿ ਜੋ ਇਨਸਾਨ ਪੰਜਾਬ ਦੀ ਗੱਲ ਕਰਦਾ ਵਾ, ਸੁਖਪਾਲ ਖਹਿਰਾ ਪੰਜਾਬ ਦਾ ਪੁੱਤ ਆ, ਪੰਜਾਬ ਦੇ ਹਰ ਇੱਕ ਮੁੱਦੇ ਦੀ ਗੱਲ ਕਰਦਾ ਵਾ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਖਹਿਰਾ ਸਾਹਿਬ ਦੇ ਹੁਣ ਤੱਕ ਕੀਤੇ ਹੋਏ ਜੋ ਵੀ ਕੰਮ ਆ ਪੰਜਾਬ ਪ੍ਰਤੀ ਵੇਖ ਕੇ, ਇੰਨੇ ਲੰਮੇ ਪੋਲੀਟੀਕਲ ਕਰੀਅਰ ਦੇ ਵਿੱਚ ਕੋਈ ਲੀਡਰ ਹੋਊਗਾ ਜਿਹਦਾ ਕੁੜਤਾ ਪੂਰਾ ਸਾਫ਼ ਆ, ਇੱਕ ਦਾਗ ਨਹੀਂਗਾ। ਸੋ ਇਦਾਂ ਦਾ ਸੱਚਾ ਸੁੱਚਾ ਇਨਸਾਨ, ਪੰਜਾਬ ਦੀ ਗੱਲ ਕਰਨ ਵਾਲਾ, ਇਮਾਨਦਾਰ, ਨਿਧੜਕ ਲੀਡਰ ਤੁਹਾਡੇ ਕੋਲ ਆਇਆ ਵਾ। ਹੁਣ ਤੁਸੀਂ ਤੈਅ ਕਰਨਾ ਵਾ ਕਿ ਤੁਸੀਂ ਇਸ ਬੰਦੇ ਨੂੰ ਇਨਸਾਫ ਨੂੰ ਸੱਚ ਦੇ ਨਾਲ ਖਲੋ ਕੇ ਲੋਕ ਵੱਧ ਤੋਂ ਵੱਧ ਖਹਿਰਾ ਸਾਹਿਬ ਦਾ ਸਾਥ ਦੇ ਕੇ ਲੋਕ ਸਭਾ ਵਿੱਚ ਭੇਜਣ, ਤਾਂ ਕਿ ਸੰਗਰੂਰ ਔਰ ਪੰਜਾਬ ਦੇ ਜੋ ਵੀ ਭਖਦੇ ਮੁੱਦੇ ਆ, ਉਹ ਉੱਥੇ ਜਿਹੜਾ ਵਾ ਲੋਕ ਸਭਾ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਪੂਰੀ ਦਮਦਾਰ ਆਵਾਜ਼ ਦੇ ਨਾਲ ਚੱਕਣਗੇ। ਧੰਨਵਾਦ।
ਸਰ, ਇੱਕ ਸਵਾਲ ਹੋਰ ਤੁਹਾਡੇ ਲਈ। ਵਿਰੋਧੀਆਂ ਦੇ ਵੱਲੋਂ ਕਈ ਮੁੱਦਿਆਂ ਤੇ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਕਈ ਇਲਜ਼ਾਮ ਲਗਾ ਕੇ ਜੇਲ੍ਹ ਤੱਕ ਸੁਖਪਾਲ ਸਿੰਘ ਖਹਿਰਾ ਨੂੰ ਭੇਜਿਆ ਗਿਆ। ਹੁਣ ਜਦੋਂ ਹਰ ਇੱਕ ਮੁੱਦੇ ਤੇ ਫੇਲ ਹੋਏ ਨੇ ਤਾਂ ਇੱਕ ਹੁਣ ਨਵਾਂ ਮੁੱਦਾ ਉਹਨਾਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਕਹਿੰਦੇ ਹੋਏ ਭਰਮਾਉਣ ਦੀ ਕੋਸ਼ਿਸ਼ ਹੈ ਪੰਜਾਬ ਸੰਗਰੂਰ ਦੇ ਲੋਕਾਂ ਨੂੰ ਕਿ ਇਹ ਬਾਹਰੀ ਉਮੀਦਵਾਰ ਹੈ। ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਕਿ ਲੋਕਾਂ ਨੂੰ ਇਹ ਗੱਲ ਅਹਿਸਾਸ ਹੋਈ ਹੈ ਵੀ ਬਾਹਰੀ ਨੇ ਜਾਂ ਸੁਖਪਾਲ ਸਿੰਘ ਖਹਿਰਾ ਨੂੰ ਆਪਣਾ ਲੱਗ ਰਿਹਾ?
ਜੋ ਇਹ ਨਾ ਕੋਈ ਵੀ ਇਹਨਾਂ ਕੋਲ ਸੁਖਪਾਲ ਸਿੰਘ ਖਹਿਰਾ ਤੇ ਲਾਉਣ ਲਈ ਇਲਜ਼ਾਮ ਨਹੀਂ ਹੈਗਾ। ਝੂਠੇ ਡਰਾਮੇ, ਨਾਟਕ ਸਾਰੇ ਜੇਲ੍ਹਾਂ ਦੇ ਵਿੱਚ ਸੁੱਟਣਾ, high court, supreme court stay, ਇਹਨਾਂ ਸਭ ਕੁਝ ਦੇਖ ਲਿਆ ਕਿ ਇਹ ਬੰਦਾ ਬੇਦਾਗ ਆ, ਸਾਫ ਸੁਥਰਾ ਵਾ, ਇੱਥੇ ਅਸੀਂ ਕੋਈ ਵੀ ਬਲੇਮ ਨਹੀਂ ਲਾ ਸਕਦੇ। ਤੇ ਹੁਣ ਖਹਿਰਾ ਸਾਹਿਬ ਦਾ ਜੋ ਦਿਨੋਂ ਦਿਨ ਇਲੈਕਸ਼ਨ ਗ੍ਰਾਫ ਸੰਗਰੂਰ ਦਾ ਵੱਧ ਰਿਹਾ, ਜੋ ਲੋਕਾਂ ਦਾ ਪਿਆਰ ਆ, ਉਹਨਾਂ ਨੂੰ ਵੇਖ ਕੇ ਕਿਹੜਾ ਨੇ ਫਾਲਤੂ ਜਿਹਾ ਗੱਲ ਕਿ ਸੁਖਪਾਲ ਸਿੰਘ ਖਹਿਰਾ ਬਾਹਰੀ ਕੈਂਡੀਡੇਟ ਆ। ਸੁਖਪਾਲ ਖਹਿਰਾ ਪੰਜਾਬ ਦਾ ਪੁੱਤ ਆ, ਪੰਜਾਬ ਲਈ ਲੜਦਾ ਵਾ, ਸੰਗਰੂਰ ਪੰਜਾਬ ਦਾ ਹਿੱਸਾ ਵਾ। ਇਹਨਾਂ ਨੂੰ ਇਹ ਚੀਜ਼ ਪੁੱਛੋ ਕਿ ਜੋ ਇਹਨਾਂ ਨੇ ਲੋਕ ਸਭਾ ਰਾਜ ਸਭਾ ਮੈਂਬਰ ਦਿੱਤੇ ਆ, ਉਹ ਪੰਜਾਬ ਦੇ ਨੇ ਜਾਂ ਉਹ 2-2.5 ਸਾਲ ਦੇ ਵਿੱਚ ਪੰਜਾਬ ਦਾ ਕਿਹੜਾ ਮੁੱਦਾ ਇਹਨਾਂ ਨੇ ਬੋਲਿਆ ਜੋ ਰਾਜ ਸਭਾ ਮੈਂਬਰ ਆ? ਰਾਘਵ ਚੱਡਾ ਡਰਦਾ ਹੋਇਆ ਲੰਡਨ ਬੈਠਾ ਰਿਹਾ, ਮੈਂ ਅੱਖਾਂ ਦਾ ਇਲਾਜ ਕਰਾਉਣਾ, ਅੱਜ ਹੁਣ ਉਹ ਆਇਆ ਜੀ। ਕਿਹੜੇ ਇਹ ਗੱਲ ਕਰਦੇ ਬਾਹਰੀ ਦੀ? ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਦੇ ਵਿੱਚ ਹੁਣ ਤੋਂ ਪਹਿਲੋਂ ਵੀ ਜੋ ਵੀ ਕਿਤੇ ਮੁੱਦਾ ਹੋਇਆ, ਕਿਸਾਨਾਂ ਦੀ ਮੌਤ ਹੋਈ, ਅਸੀਂ ਇੱਥੇ ਆਣ ਕੇ ਲੜੇ, ਉਹਨਾਂ ਦੇ ਹੱਕ 'ਚ ਖੜੇ ਜੀ। ਹਰ ਇੱਕ ਜ਼ਿਮੀਂਦਾਰ ਕਿਸਾਨ ਯੂਨੀਅਨ ਦੇ ਧਰਨੇ ਤੇ ਅਸੀਂ ਲੜੇ ਜੀ। ਪੰਜਾਬ ਦਾ ਪੁੱਤ ਇਹ ਹੁੰਦਾ ਵਾ।
ਸੰਗਰੂਰ ਦਾ ਬਾਹਰੀ ਕੈਂਡੀਡੇਟ, ਇਹ ਬਿਨਾਂ ਗੱਲ ਤੋਂ ਇਹ ਲਾ ਰਹੇ ਨੇ ਬਲੇਮ। ਕੋਈ ਇਦਾਂ ਦੀ ਗੱਲਬਾਤ ਨਹੀਂ ਗੀ। ਪੰਜਾਬ ਦੇ ਵਸਨੀਕ ਆ, ਸੰਗਰੂਰ ਦੇ ਵਸਨੀਕ ਆ, ਔਰ ਇਹਨਾਂ ਦੇ ਨਾਲ ਇੱਕੋ ਹੀ ਬੰਦਾ ਜਿਹੜਾ ਅੱਖ 'ਚ ਅੱਖ ਪਾ ਕੇ ਗੱਲ ਕਰਦਾ, ਸੁਖਪਾਲ ਖਹਿਰਾ। ਉਹਨਾਂ ਦਾ ਡਰ ਇਹਨਾਂ ਨੂੰ ਸਤਾ ਰਿਹਾ। ਧੰਨਵਾਦ।
ਸੋ ਧੰਨਵਾਦ ਜੀ। ਸੋ ਦੇਖਿਆ ਤੁਸੀਂ, ਲਗਾਤਾਰ ਸਮਰਥਕ ਕਹਿੰਦੇ ਨਜ਼ਰ ਆ ਰਹੇ ਨੇ ਵੀ ਸੁਖਪਾਲ ਸਿੰਘ ਖਹਿਰਾ ਦੇ, ਕਿਉਂਕਿ ਮੁੱਦਿਆਂ ਦੀ ਰਾਜਨੀਤੀ ਜਦੋਂ ਗੱਲ ਕਰਦੇ ਨੇ ਤਾਂ ਸੁਖਪਾਲ ਸਿੰਘ ਖਹਿਰਾ ਭਾਰੂ ਪੈਂਦੇ ਨਜ਼ਰ ਆਉਂਦੇ ਨੇ। ਸੋ ਸੁਖਪਾਲ ਸਿੰਘ ਖਹਿਰਾ ਮੁੱਦਿਆਂ ਦੀ ਰਾਜਨੀਤੀ ਭਾਰੂ ਹੋਣ ਕਾਰਨ ਹੁਣ ਵਿਰੋਧੀਆਂ ਦੇ ਕੋਲ ਇੱਕ ਹੀ ਗੱਲ ਰਹਿ ਗਈ ਹੈ ਵੀ ਸੁਖਪਾਲ ਸਿੰਘ ਖਹਿਰਾ ਦੀ ਆਪਾਂ ਇਹ ਸ਼ੁਰੂ ਕਰ ਦਈਏ ਵੀ ਇਹ ਬਾਹਰ ਹੀ ਹੈਗਾ। ਤਾਂ ਉਹਨਾਂ ਨੇ ਵੱਡਾ ਕਟਾਕਸ਼ ਕੀਤਾ Aam Aadmi Party ਤੇ ਵੀ ਜਿਹੜੇ ਇਹਨਾਂ ਦੇ ਵੱਲੋਂ ਰਾਜ ਸਭਾ ਦੇ ਵਿੱਚ ਮੈਂਬਰ ਭੇਜੇ ਗਏ ਸੀ, ਆਖਰ ਕੀ ਉਹ ਪੰਜਾਬ ਦੇ ਵਸਨੀਕ ਸੀ, ਜਦੋਂ ਕਿ ਇਹ ਸੰਗਰੂਰ ਦੇ ਵਸਨੀਕ ਦੀ ਗੱਲ ਕਰਦੇ ਨੇ। ਸੁਖਪਾਲ ਸਿੰਘ ਖਹਿਰਾ ਮੁੱਦਿਆਂ ਦੀ ਰਾਜਨੀਤੀ ਕਰ ਰਿਹਾ। ਮੈਂ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਕਰਾਂਗਾ ਕੈਮਰਾਮੈਨ ਨੂੰ ਕਿ ਆਪਾਂ ਰੋਡ ਸ਼ੋਅ, ਅੱਜ ਰੋਡ ਸ਼ੋਅ ਜੋ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਹੈ, ਸੰਗਰੂਰ ਦੇ ਲੋਕਾਂ ਦੇ ਵੱਲੋਂ ਇੱਕ ਵੱਡਾ ਫਤਵਾ, ਜਿਹੜਾ ਵੱਡਾ ਫਤਵਾ ਗਾ ਉਹ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਲੰਮਾ ਰੋਡ ਸ਼ੋਅ ਚੱਲ ਰਿਹਾ, ਜਿਸ ਤੋਂ ਬਾਅਦ ਅੱਜ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਦੇ ਉੱਪਰ ਜਿਹੜੇ ਸੰਗਰੂਰ ਦੇ ਵੋਟਰ ਨੇ ਉਹ ਕਿਤੇ ਨਾ ਕਿਤੇ ਨਿਸ਼ਾਨ ਲਗਾਉਂਦੇ ਨਜ਼ਰ ਆ ਰਹੇ ਨੇ, ਜਿੱਤ ਨੂੰ ਯਕੀਨੀ ਬਣਾਉਂਦੇ ਨਜ਼ਰ ਆ ਰਹੇ ਨੇਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਲਖਵਿੰਦਰ ਸਿੰਘ ਮਾਨ, ਸੰਗਰੂਰ।